ਇਹ ਗਾਣੇ ਬਣਦੇ ਆ ਤੁਹਾਡੇ ਤੇ।
ਗਾਣੇ? ਓਏ, ਸਾਡੇ ਤੇ ਤੇ ਸ਼ੇਰ ਬਣਦੇ ਆ।
ਅੱਛਾ ਜੀ, ਕਿਹੜੇ ਸ਼ੇਰ ਬਣਦੇ ਆਪਣੇ ਤੇ?
ਪੰਜਾਬੀ 'ਚ ਕਹਿੰਦੇ ਆ ਔਰਤ ਤੇ ਹਿੰਦੀ 'ਚ ਕਹਿੰਦੇ ਆ ਇਸਤਰੀ।
ਵਾਹ ਬਈ।
ਉਹ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਰਾਜ ਮਿਸਤਰੀ।
ਆ ਧੱਕੇ ਨਾਲ ਜੋੜਿਆ ਤੂੰ।
ਓ ਚੱਲ, ਜੋੜ ਤੇ ਦਿੱਤਾ ਨਾ, ਤੁਹਾਡੇ ਤੇ ਕੋਈ ਬਣਦਾ ਸ਼ੇਰ?
ਹੋਰ, ਸਾਡੇ ਤੇ ਵੀ ਬਣੇ ਆ।
ਐਡਾ ਕਿਹੜਾ ਸ਼ਾਇਰ ਸੀ ਜਿਹੜਾ ਤੁਹਾਡੇ ਤੇ ਖੱਜਲ ਹੁੰਦਾ ਰਿਹਾ ਵਾ?
ਆ ਸੁਣ, ਹੱਥ ਨਾ ਅੱਪੜੇ ਥੂਹ ਕੌੜੀ, ਖੱਟੇ ਕਹਿਣ ਅੰਗੂਰ, ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਮਜ਼ਦੂਰ।
ਬੱਲੇ ਵੀ ਬੱਲੇ, ਮਸਾਂ ਹੀ ਹੱਥ ਅੱਪੜਿਆ ਤੇਰਾ ਵੀ ਸ਼ੇਰ ਤੱਕ।
ਸੜ ਹੀ ਗਿਆ ਵਾ।
ਮੈਂ ਕਿਉਂ ਸੜਨਾ ਵਾ?
ਸੜ ਹੀ ਗਿਆ ਵਾ ਕਿ ਇਹਨਾਂ ਤੇ ਮਜ਼ਦੂਰਾਂ ਤੇ ਕਿਉਂ ਬਣ ਗਿਆ ਵਾ? ਬੰਦਾ ਮਾੜੀ ਮੋਟੀ ਦਾਦ ਦਿੰਦਾ ਕਿ ਵਾਹ ਬਈ, ਤੁਹਾਡੇ ਤੇ ਵੀ ਬਣਿਆ।
ਓ ਦਿੱਤੀ ਆ ਦਾਦ ਤੈਨੂੰ, ਵਾਹ ਬਈ ਵਾਹ ਹੀ ਆ।
ਤੁਸੀਂ ਤੇ ਸਾਨੂੰ ਬੰਦੇ ਨਹੀਂ ਜੇ ਗਿਣਦੇ ਗੁਰੂਆ। ਉਹ ਤੇ ਖਲੋਤਾ ਮੈਂ ਤੇ ਤੂੰ ਮੈਨੂੰ ਆਵਾਜ਼ ਮਾਰ ਕੇ ਕਿਹਾ ਕਿ ਡੇਲੀ ਫੜਾ। ਗੁਰੂਆ, ਤੁਸੀਂ ਤੇ ਸਾਨੂੰ ਖਪਾਉਂਦੇ ਹੀ ਬੜਾ ਜੇ।
ਉਹ ਗਾਣਾ ਸੁਣਿਆ ਸੀ ਨਾ ਜਿਹੜਾ ਸਾਡੇ ਤੇ ਬਣਿਆ ਸੀ?
ਕਿਹੜਾ?
ਆਪ ਰਹਿੰਦੇ ਆ ਬੈਠੇ, ਮਜ਼ਦੂਰਾਂ ਨੂੰ ਬਹੁਤ ਸਤਾਉਣੇ ਆ। ਸਾਡੇ ਛੋਟੇ ਛੋਟੇ ਜਿਹੇ ਸੰਦ ਤੇ ਕੋਠੀਆਂ ਵੱਡੀਆਂ ਪਾਉਣੇ ਆ।
ਬੱਲੇ ਤੇਰੇ, ਇਹ ਗੁਰਦੇਵ ਨਿਮਾਣੇ ਦਾ ਨਹੀਂ ਗਾਣਾ?
ਉਹ ਜਿਹਦਾ ਮਰਜ਼ੀ ਆ, ਹੈਗਾ ਤੇ ਮਿਸਤਰੀਆਂ ਦਾ ਹੀ ਆ ਨਾ।
ਠੀਕ ਆ ਭਰਾਵਾ, ਹੁਣ ਤੂੰ ਮਿਸਤਰੀ ਆ ਤੇ ਰੋਹਬ ਸਾਡੇ ਤੇ ਮਾਰਨਾ, ਹੋਰ ਕਿਹਦੇ ਤੇ ਮਾਰਨਾ ਈ?
ਉਹ ਚੱਲ ਗਾਂਹ, ਉਹਨੂੰ ਆਵਾਜ਼ ਮਾਰ ਤੇ ਗਾਂਹ ਕਰੋ। ਓਏ ਮਸਾਲਾ ਲਿਆ ਓਏ, ਚੱਲ ਫਿਰ ਗੋ ਕਰੋ।
ਲਿਆਓ ਫਿਰ ਗੋ ਕਰੀਏ। ਲਿਆ ਠੇਕੇਦਾਰ।